ਉਮਰਾਂ ਦੀ ਕੈਦ ਮਿਲੀ।
ਕਿਹੜੇ ਗੋਰੇ ਨੂੰ ਜੀ ਸਿੱਖਾਂ ਬਾਰੇ ਲਿਖ ਕੇ।
ਇਹ ਸ਼ਬਦ ਨਾ ਬਾਈ ਸਤਿਗੁਰ ਸਿੰਘ ਹੋਰਾਂ ਨੇ ਲਿਖੇ ਹੋਏ ਆ ਤੇ ਇਹ ਲਿਖੇ ਸੀਗੇ ਇਸ ਜਿਹੜੀ ਅਸੀਂ ਕਬਰ ਤੇ ਬੈਠੇ ਆ ਇਸ ਬੰਦੇ ਦੀ ਪਰਥਾਏ। ਇਹ ਕਬਰ ਹੈਗੀ ਹੈ ਕੈਪਟਨ ਜੋਸਫ ਡੇਵੇ ਕਨਿੰਗਮ ਦੀ। ਕਨਿੰਗਮ ਕਰਕੇ ਆਪਾਂ ਜ਼ਿਆਦਾਤਰ ਜਾਣਦੇ ਆ ਇਹਨੂੰ। ਵੈਸੇ ਜਿੰਨਾ ਜਾਣਨਾ ਚਾਹੀਦਾ ਹੈ ਦੋਸਤੋ, ਆਪਾਂ ਓਨਾ ਜਾਣਦੇ ਨਹੀਂ ਹੈਗੇ ਇਸ ਬੰਦੇ ਨੂੰ। ਇਹ ਉਹ ਬੰਦਾ ਹੈ ਜਿਹਦੇ ਕਰਕੇ ਸਾਡਾ ਜਿਹੜਾ ਮਹਾਰਾਜੇ ਰਣਜੀਤ ਸਿੰਘ ਤੋਂ ਬਾਅਦ ਵਾਲਾ ਇਤਿਹਾਸ ਹੈ ਨਾ, ਉਹ ਸਾਡੇ ਕੋਲ ਨਿਰੋਲ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ, ਉਹ ਇਸ ਬੰਦੇ ਕਰਕੇ ਹੈ। ਹਾਲਾਂਕਿ ਇਹ ਬੰਦਾ ਇੱਕ ਫੌਜ ਦਾ ਸਿਪਾਹੀ ਸੀਗਾ, ਇਹਨੇ ਬਹੁਤ ਸਾਰਾ ਕੰਮ ਕੀਤਾ ਅੰਗਰੇਜ਼ਾਂ ਵਾਸਤੇ। ਅੰਗਰੇਜ਼ਾਂ ਵੱਲੋਂ ਇਹ ਸਿੱਖਾਂ ਨਾਲ ਦੋ ਜੰਗ ਵੀ ਇਹਨੇ ਲੜੇ, ਜਿਹਨੂੰ ਆਪਾਂ ਪਹਿਲੀ ਐਂਗਲੋ ਸਿੱਖ ਵਾਰ ਤੇ ਦੂਜੀ ਐਂਗਲੋ ਸਿੱਖ ਵਾਰ ਕਹਿੰਦੇ ਆ। ਦੋਹੇ ਇਹਨੇ ਸਾਡੇ ਵਿਰੁੱਧ ਲੜੀਆਂ, ਪਰ ਇਸ ਨੇ ਨਾ ਉੱਥੇ ਸਿੰਘਾਂ ਦੇ ਜੌਹਰ ਵੇਖੇ ਐ, ਇਹਨੇ ਉੱਥੇ ਸਿੰਘਾਂ ਨੂੰ ਜੂਝਦਿਆਂ ਦੇਖਿਆ ਤੇ ਉਹ ਚੀਜ਼ ਇਹਨੇ ਸੱਚ ਸੱਚ ਲਿਖੀ ਹੈ, ਜਮਾਂ ਨਰੋਲ ਸੱਚ ਲਿਖਿਆ। ਇਹਨੇ ਉਹ ਵੀ ਲਿਖਤਾ ਵੀ ਜੇ ਸਿੱਖ ਅੰਗਰੇਜ਼ਾਂ ਤੋਂ ਹਾਰੇ ਐ ਨਾ, ਤਾਂ ਕਿਤੇ ਨਾ ਕਿਤੇ ਉਹ ਸਿੱਖਾਂ ਦੇ ਹੀ ਆਪਦੇ ਗਦਾਰਾਂ ਕਰਕੇ ਹਾਰੇ ਐ, ਲਾਲ ਸਿਉਂ ਵਰਗੇ ਜਿਹੜੇ ਗਦਾਰ ਸੀਗੇ ਉਹਨਾਂ ਕਰਕੇ ਹਾਰੇ ਐ। ਇਹ ਗੱਲ ਨੂੰ ਇਸ ਬੰਦੇ ਨੇ ਰਿਵੀਲ ਕੀਤਾ ਹੈ। ਹਾਲਾਂਕਿ ਅੰਗਰੇਜ਼ ਸੀ ਪਰ ਫਿਰ ਵੀ ਸਾਡੇ ਬਾਰੇ ਸੱਚ ਲਿਖਿਆ। ਅੰਗਰੇਜ਼ਾਂ ਨੇ ਇਹਨੂੰ ਉਮਰਾਂ ਦੀ ਕੈਦ ਵੀ ਦੇਤੀ ਸੀ, ਆਪਦੀ ਨੌਕਰੀ ਤੋਂ ਵੀ ਜਾਂਦਾ ਰਿਹਾ। ਇੱਥੇ ਅੰਬਾਲਾ ਕੈਂਟ ਦੇ ਵਿੱਚ ਨਾ ਤੁਸੀਂ ਦੇਖ ਲਓ, ਸਾਡੇ ਕੋਲ ਜਿੰਨਾ ਕੁ ਹੋ ਸਕਿਆ ਅਸੀਂ ਮੌਕੇ ਤੇ ਕੀਤਾ ਹੈ। ਬਹੁਤ ਬੁਰਾ ਹਾਲ ਹੈ, ਇਸ ਕਬਰ ਨਾਲੋਂ ਵੀ ਦੁੱਗਣਾ ਵੱਡਾ ਵੱਡਾ ਇੱਥੇ ਘਾਹ ਫੂਸ ਉੱਗਿਆ ਪਿਆ। ਸੋ ਮੇਰੀ ਬੇਨਤੀ ਇੱਥੇ ਸਿੱਖ ਧਰਮ ਨੂੰ ਹੈ, ਸਾਡੀ ਸਿੱਖ ਜਥੇਬੰਦੀਆਂ ਨੂੰ ਹੈ ਵੀ ਬਾਈ ਇਹਦੀ ਕਦਰ ਕਰੋ।